ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਸਾਡੀ ਹਮੇਸ਼ਾ ਇਹ ਕੋਸ਼ਿਸ਼ ਬਣੀ ਰਹਿੰਦੀ ਹੈ ਕਿ ਜਿਹੜੇ ਸਾਡੇ ਵੀਡੀਓ ਦੇਖਣ ਵਾਲੇ ਵਿਊਅਰਸ ਹੈਗੇ ਨੇ, ਉਹਨਾਂ ਦੇ ਵਾਸਤੇ ਅਸੀਂ ਜਾਂ ਜਿਹੜੇ ਸਾਡੇ ਕਲਾਇੰਟ ਵੀ ਹੈਗੇ ਨੇ, ਉਹਨਾਂ ਦੇ ਵਾਸਤੇ ਅਸੀਂ ਕੋਈ ਇਦਾਂ ਦੀ ਹਮੇਸ਼ਾ ਕੁਛ ਨਾ ਕੁਛ ਕਰਦੇ ਰਹੀਏ ਜਿਨ੍ਹਾਂ ਦਾ ਉਹਨਾਂ ਨੂੰ ਵੀ ਕਿਸੇ ਨਾ ਕਿਸੇ ਤਰ੍ਹਾਂ ਦਾ ਜਿਹੜਾ ਐਡਵਾਂਟੇਜ ਹੁੰਦਾ ਰਹੇ। ਤੇ ਉਹਦੇ ਹੀ ਬੇਸਿਕਲੀ ਦਿਮਾਗ 'ਚ ਰੱਖ ਕੇ ਇਸ ਚੀਜ਼ ਨੂੰ ਅਸੀਂ ਜਿਹੜਾ ਕੈਲਗਰੀ ਦੇ ਵਿੱਚ ਰੈਨੋਵੇਸ਼ਨ ਸ਼ੋ ਹੋਣ ਜਾ ਰਿਹਾ 10 ਤੋਂ 12 ਤਰੀਕ ਦਾ BMO centre ਦੇ ਵਿੱਚ, ਡਾਊਨਟਾਊਨ ਦੇ ਕੋਲ, ਤੇ ਉੱਥੇ ਬਹੁਤ ਹੀ ਤਰ੍ਹਾਂ ਦੀਆਂ ਅਲੱਗ-ਅਲੱਗ ਮਤਲਬ ਕਿ ਕੰਪਨੀਆਂ ਨੇ, ਐਗਜ਼ੀਬਿਟਰਸ ਨੇ ਜਿਹੜੇ ਆ ਰਹੇ ਨੇ, ਜਿਨ੍ਹਾਂ ਨੇ ਆਪਦਾ ਸਮਾਨ ਵੀ ਦਿਖਾਉਣਗੇ ਤੁਹਾਨੂੰ। ਜੇ ਤੁਸੀਂ ਇਹ ਸੋਚ ਰਹੇ ਹੋ ਕਿ ਜੇ ਤੁਸੀਂ ਘਰ ਦੀ ਕੋਈ ਰੈਨੋਵੇਸ਼ਨ ਕਰਨੀ ਆ ਜਾਂ ਤੁਸੀਂ ਕਿਸੇ ਤਰ੍ਹਾਂ ਦੀ ਵੀ ਕੋਈ ਹੋਰ ਕੰਮਕਾਰ ਕਰਨਾ, ਜੇ ਆਪਾਂ ਇਹ ਵੀ ਸੋਚ ਲਈਏ ਵੀ ਤੁਸੀਂ ਨਵਾਂ ਕੋਈ ਆਡੀਓ ਸਿਸਟਮ ਜਾਂ ਤੁਸੀਂ ਕੋਈ ਘਰ ਨੂੰ ਸਮਾਰਟ ਹੋਮ ਬਣਾਉਣਾ, ਗਰਾਜ ਡੋਰ ਹੀ ਚੇਂਜ ਕਰਨਾ, ਉਹ ਛੱਤ ਚੇਂਜ ਕਰਨੀ ਆ, ਉੱਥੇ ਇਹ ਕੰਪਨੀਆਂ ਨੇ ਆਉਣਾ ਵਾ। ਤੇ ਨਾਲ ਦੀ ਨਾਲ ਉਹ ਸਪੀਕਰ ਵੀ ਕੁਝ ਇਹੋ ਜਿਹੇ ਬੋਲਣ ਵਾਲੇ ਬੁਲਾਰੇ ਵੀ ਲਿਆ ਰਹੇ ਨੇ ਜਿਹੜੇ ਤੁਹਾਨੂੰ ਅਲੱਗ-ਅਲੱਗ ਚੀਜ਼ਾਂ ਜਿਹੜੀਆਂ ਨੇ ਉਹਨਾਂ ਬਾਰੇ ਵੀ ਦੱਸਣਗੇ। ਤੇ ਇਹ ਜਿਹੜਾ ਸ਼ੋਅ 10 ਤੋਂ 12 ਤਰੀਕ ਨੂੰ BMO centre ਹੋ ਰਿਹਾ, ਅਸੀਂ ਉਹਨਾਂ ਦੀਆਂ ਟਿਕਟਾਂ ਨੇ ਜਿਹੜੀਆਂ ਉਹ ਆਪਣੇ ਵਿਊਅਰਸ ਨੂੰ ਫ੍ਰੀ ਦੇ ਰਹੇ ਹਾਂ। ਅਗਰ ਤੁਸੀਂ ਪੂਰੇ ਮਤਲਬ ਕਿ ਸੀਰੀਅਸ ਹੋ ਕੇ ਤੁਸੀਂ ਜਾ ਕੇ ਇਹ ਦੇਖਣਾ ਚਾਹੁੰਦੇ ਹੋ ਤਾਂ ਕਿਰਪਾ ਕਰਕੇ ਸਾਨੂੰ ਜਰੂਰ ਕੰਟੈਕਟ ਕਰਿਓ, ਅਸੀਂ ਤੁਹਾਨੂੰ ਜਰੂਰ ਉਹ ਟਿਕਟਾਂ ਦੇਵਾਂਗੇ ਤੇ ਤਾਂ ਕਿ ਤੁਸੀਂ ਉੱਥੇ ਜਾ ਕੇ ਉਸ ਚੀਜ਼ ਨੂੰ ਦੇਖ ਸਕੋ। ਤੇ ਇਹਦੇ ਵਾਸਤੇ ਕਰਨਾ ਕੀ ਹੈ? ਸਿਰਫ ਤੁਸੀਂ ਮੈਨੂੰ ਫੋਨ ਕਰ ਸਕਦੇ ਹੋ 403 699 2345, ਤੁਸੀਂ ਮੈਨੂੰ ਟੈਕਸਟ ਮੈਸੇਜ ਭੇਜ ਸਕਦੇ ਹੋ ਜਾਂ WhatsApp ਤੇ ਕੰਟੈਕਟ ਕਰ ਸਕਦੇ ਹੋ। ਤੇ ਸਾਨੂੰ ਥੋੜੀ ਜਿਹੀ ਜਾਣਕਾਰੀ ਚਾਹੀਦੀ ਹੋਊਗੀ ਤਾਂ ਕਿ ਅਸੀਂ ਤੁਹਾਨੂੰ ਉਹ ਟਿਕਟਾਂ ਫਾਰਵਰਡ ਕਰ ਸਕੀਏ। ਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਇਦਾਂ ਦੇ ਜਿਹੜੇ ਨਵੇਂ ਆਈਡੀਆਜ਼ ਹੈਗੇ ਨੇ ਉਹਨਾਂ ਨੂੰ ਜਾ ਕੇ ਉਹਨਾਂ ਨੂੰ ਦੇਖੋ ਵੀ ਕੀ ਹੋ ਰਿਹਾ ਅੱਜ ਕੱਲ੍ਹ, ਜਿਹੜੀ ਨਵੀਂ ਟੈਕਨੋਲੋਜੀ ਆ ਰਹੀ ਹੈ ਉਹ ਕਿੱਦਾਂ ਦੀ ਆ ਰਹੀ ਆ, ਤੇ ਉਹਦਾ ਤਾਂ ਕਿ ਤੁਸੀਂ ਐਡਵਾਂਟੇਜ ਲੈ ਸਕੋ। ਤੇ ਕਿਰਪਾ ਕਰਕੇ ਸਾਨੂੰ ਜਰੂਰ ਕੰਟੈਕਟ ਕਰਿਓ। ਮੇਰਾ ਫੋਨ ਨੰਬਰ ਹੈ 403 699 2345। ਧੰਨਵਾਦ ਜੀ।